ਹੁਣ ਦੇਖੋ, ਇੱਕ ਪਾਸੇ ਮੋਹਰਾਂ ਲੈਣ ਤੋਂ ਵੀ ਮਨਾ ਕਰ ਰਿਹਾ ਹੈ ਇੱਕ ਦਰਵੇਸ਼ ਪੁਰਸ਼ ਕੁੰਮਾ ਮਸ਼ਕੀ, ਦੂਜੇ ਪਾਸੇ ਉਹ ਬੇਈਮਾਨ ਜਿਹਦਾ ਮਨ ਕਾਹਲਾ ਪਈ ਜਾ ਰਿਹਾ ਹੈ ਕਿ ਕਦੋਂ ਇੱਥੋਂ ਨਿਕਲੀਏ ਤੇ ਕਦੋਂ ਇਹਨਾਂ ਦਾ ਖਜ਼ਾਨਾ ਮੈਂ ਲੁੱਟਾਂ। ਇਸੇ ਹੀ ਗੰਦੀ ਨੀਤ ਦੇ ਨਾਲ ਗੰਗੂ ਪਾਪੀ ਫਿਰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਲੈ ਕੇ ਕੁੰਮੇ ਮਸ਼ਕੀ ਦੇ ਪਿੰਡ ਤੋਂ ਨਿਕਲ ਜਾਂਦਾ ਹੈ। ਇੱਥੋਂ ਹੁਣ ਸਤਾਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚਦੇ ਨੇ ਇਹ ਪਿੰਡ ਕਾਇਨੌਰ, ਜਿੱਥੇ ਅੱਠ ਪੋਹ ਦੀ ਰਾਤ ਸਾਹਿਬਜ਼ਾਦਿਆਂ ਨੇ ਕੱਟੀ। ਹੁਣ ਇੱਧਰ ਤਾਂ ਆਉਣਾ ਹੀ ਨਹੀਂ ਸੀਗਾ। ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਆਦੇਸ਼ ਸੀ ਕਿ ਜੇ ਕੋਈ ਵੀ ਇੱਧਰ ਉੱਧਰ ਹੋ ਗਿਆ ਤਾਂ ਆਪਾਂ ਰੋਪੜ ਮਿਲਾਂਗੇ, ਰੋਪੜ ਦੀ ਧਰਤੀ ਤੇ। ਹੁਣ ਕਿੱਥੇ ਰੋਪੜ? ਤੇ